ਕਿ VOTING ਵਾਲਾ ਤਾਂ ਮਸਲਾ ਹੀ ਨਹੀਂਗਾ। ਜਦੋਂ ਨਿਯਮਾਵਲੀ ਤੈਅ ਆ, ਉੱਥੇ ਵੋਟਾਂ ਕਰਾਉਣ ਦਾ ਕੀ ਮਤਲਬ ਹੈ ਵੀ?
ਹੂੰ ਹੂੰ
ਤੇ ਜੇ ਵੋਟਾਂ ਕਰਾਉਣ ਤੇ ਆ ਗਏ ਤੁਸੀਂ, ਫਿਰ ਇਹ ਤਾਂ ਸ਼ਰੇਆਮ ਧੱਕਾ ਦਿਖ ਰਿਹਾ। ਫਿਰ ਸੱਠ ਪਰਸੈਂਟ ਦੇ ਹਿਸਾਬ ਨਾਲ ਵੋਟਾਂ ਬਣਾ ਲਓ ਕਿ ਸੱਠ ਪਰਸੈਂਟ ਦੇ ਹਿਸਾਬ ਨਾਲ ਪੰਜਾਬ ਦੀਆਂ ਵੋਟਾਂ ਹੋਣਗੀਆਂ, ਚਾਲੀ ਬਾਕੀ ਤੁਹਾਡੀਆਂ ਵੋਟਾਂ ਹੋਣਗੀਆਂ, ਤੇ ਹਿਮਾਚਲ ਮੂਲ ਪਿੱਛੋਂ ਪਾਣੀ ਆ ਰਿਹਾ, ਇਸ ਲਈ ਉਹਦਾ ਮੈਂਬਰ ਰੱਖ ਲਓ, ਆਜੋ ਫਿਰ ਉਹਦੇ ਤੇ ਆਜੋ।
ਹੂੰ ਜੀ। ਹੂੰ ਹੂੰ
ਸੋ ਇਹ ਤਰੀਕਾ ਕਿਤੇ ਵੀ ਵਾਜਬ ਨਹੀਂ ਸੀਗਾ। ਔਰ ਬਿਲਕੁਲ ਕਈ ਵਾਰ ਚੁੱਪ ਰਹਿਣਾ ਵੀ ਸਹਿਮਤੀ ਵਰਗਾ ਹੀ ਹੁੰਦਾ ਨਾ।
ਹੂੰ
ਸੋ ਉਸ ਮੌਕੇ ਹਿਮਾਚਲ ਨੂੰ ਇਸ ਗੱਲ ਤੇ ਆਉਣਾ ਚਾਹੀਦਾ ਕਿ ਵੀ ਤੁਹਾਡੇ ਵੀ ਪਾਣੀ ਦੇ ਰਾਇਲਟੀ ਦਾ ਮਸਲਾ ਖੜਾ ਹੈ।
ਜੀ ਬਿਲਕੁਲ। ਹੂੰ
ਦਿੱਲੀ ਨੇ ਜਿਹੜਾ ਸਿੱਧਾ ਸਮਝੌਤਾ ਕੀਤਾ, ਉਹ 'ਚ ਹੁਣ ਪਾਣੀ ਦੇ ਪੈਸੇ ਦੇਣੇ ਸ਼ੁਰੂ ਕੀਤੇ ਨੇ, ਪਹਿਲਾਂ ਕਦੋਂ?
ਹੂੰ
ਜਿਹੜਾ ਉਚੇਚਾ ਪਾਣੀ ਕੋਈ ਸੂਬਾ ਲੈਂਦਾ ਦੋਸਤੋਂ ਤੁਹਾਡੇ ਕੁਦਰਤੀ ਬਾਹਾਂ ਬਹਾਵ ਤੋਂ ਬਾਹਰ ਜਾ ਕੇ, ਤਾਂ ਫਿਰ ਉੱਥੇ ਦਾ ਬਣਦਾ।
ਹੂੰ ਹੂੰ ਹੂੰ
ਇਹ ਤਾਂ ਰਿਪੇਰੀਅਨ ਸੂਬੇ ਹੀ ਨਹੀਂ ਹੈਗੇ।
ਹੂੰ ਬਿਲਕੁਲ।
ਜਦੋਂ ਇਹਨਾਂ 'ਚ ਪਾਣੀ ਵਹਿੰਦਾ ਹੀ ਨਹੀਂਗਾ, ਮਤਲਬ ਕਿ ਹਰਿਆਣੇ 'ਚ ਜਾਂ ਰਾਜਸਥਾਨ 'ਚ ਜਾਂ ਦਿੱਲੀ 'ਚ, ਫਿਰ ਤਾਂ ਤੁਸੀਂ ਸਾਡੇ ਤੋਂ ਉਚੇਚਾ ਪਾਣੀ ਲੈ ਰਹੇ ਹੋ, ਉਹਦੀ ਅਦਾਇਗੀ ਦੇਣੀ ਬਣਦੀ ਹੈ, ਉਹਦੇ ਤੇ ਆਉਣ ਲਈ ਤਿਆਰ ਨਹੀਂ।
ਹੂੰ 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 ਹੂੰ।
ਸੋ ਇਹ ਇਹ ਬਿਲਕੁਲ ਕਿਤੇ ਨਾ ਕਿਤੇ VOTING ਵਾਲਾ ਮਸਲਾ ਨਹੀਂ, ਬੀਬੀਐਮਬੀ ਦੇ ਪੁਨਰਗਠਨ ਦੀ ਲੋੜ ਹੈਗੀ ਹੈ, ਇਹਦੇ ਉੱਤੇ ਮੁੜ ਕੇ ਮੰਥਨ ਹੋਣ ਦੀ ਲੋੜ ਹੈ।